ਬੱਲੇ ਬੱਲੇ। ਲਾਈਟਾਂ ਬੰਦ ਕਰੇ।
ਲਾਈਟਾਂ ਬੰਦ ਕਰ ਦਿੱਤੀਆਂ ਮੰਮੀ। ਤੁਸੀਂ ਚੱਲੋ ਬੈਠੋ।
ਅੱਜ ਵੀ ਲੋਕ ਠਾਹ ਠੂ ਠੀਕ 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 ਕਰੀ ਜਾਂਦੇ।
ਬਿਨਾਂ ਦੀਵਾਲੀ ਤੋਂ।
ਪਤਾ ਮੈਨੂੰ ਤਾਂ ਦੀਵਾਲੀ ਦਾ ਭੋਰਾ ਹੀ ਚਾਅ ਨਹੀਂ ਆਇਆ।
ਮੈਨੂੰ ਚਾਅ ਸੀ, ਤਾਂ ਹੀ ਤਾਂ ਰੰਗੋਲੀ ਬਣਾਤੀ।
ਜਵਾਕਾਂ ਨੂੰ ਤਾਂ ਹੁੰਦੇ ਹੀ ਆ।
ਚਲੋ ਤੁਸੀਂ, ਮੈਂ ਆਵਾਂਗੇ।
ਮੈਂ ਲੈ ਚੱਲੂੰਗੀ ਬਸ, ਕੋਈ ਨਹੀਂ, ਤੂੰ ਆ ਜਾ ਹੌਲੀ ਹੌਲੀ।
ਕੋਈ ਨਹੀਂ, ਮੈਂ ਹੌਲੀ ਹੌਲੀ।
ਹੈਂ?
ਕੋਈ ਨਹੀਂ, ਮੈਂ ਆਉਣਾ।
ਜੇ ਇੱਥੋਂ ਐ ਗਈ ਸਿੱਧੀ ਥੜਾਕ ਦੇਣੀ, ਮੰਮੀ ਦੇ ਇੱਕ ਪਾਸਾ ਦੂਜੇ ਹੋ ਜਾਣਾ।
ਤੂੰ ਚੱਲ ਚੱਲ ਬਸ।
ਇਹਨੇ ਤਾਂ ਬਾਲਟੀ ਰੱਖ ਲਿਆ ਕੇ ਪੁੱਤ ਵੀ ਪਾਣੀ ਡੁੱਲੀ ਜਾਂਦਾ। ਹਾਂ, ਬਾਲਟੀ ਕਿੱਧਰ ਰੱਖਤੀ ਬਾਲਟੀ?
ਬਾਲਟੀ ਦਾ ਕੰਮ ਖਰਾਬ ਹੀ ਹੈ।
ਉਹ ਇਹ ਉਹ ਮਾੜੀ ਮਾੜੀ ਲੀਕ ਕਰਦੀ ਟੂਟੀ ਡੈਡੀ ਦਾ ਫਿਰ ਔਖੇ ਨਹੀਂ ਕਰਕੇ ਨਾ ਹੀ ਵੇਖੀ ਉੱਠੀ ਮੈਨੂੰ ਲੱਗਦਾ।
ਕੀ?
ਆਹ ਰੂੜੀ ਫਰਸ਼ ਦੀ ਕਸੀ ਮਾੜੀ ਇੱਕ ਰੂੜੀ ਹੋਰ ਤੇ ਕਸੀ ਦੀ ਨਹੀਂ।
ਇੱਧਰ। ਇਹ ਕਸੀ ਦੀ ਨਹੀਂ ਇੰਨੀ।
ਵਰੀ ਵਾਲਾ ਗੋਡੀ ਉਹਦਾ ਵੀ।
ਹਾਂ, ਆਹ ਦੇਖੋ ਜੀ ਸਾਡੀ ਰੰਗੋਲੀ।
ਚੱਕਣੀ ਨਹੀਂ ਸੀ, ਸਾਂਭ ਕੇ ਰੱਖਣੀ ਹੋਈ।
ਹਾਂ, ਸਾਂਭ ਕੇ ਰੱਖਾਂਗੇ। ਨਜ਼ਰ ਆਪਣੀ ਗੱਡੀ ਵੀ ਆ ਦੇਖੋ ਵਿਹੜੇ 'ਚ ਖੜਾ ਸੀ ਅਸੀਂ।
ਏ ਹਾਏ।
ਅੱਜ ਡੈਡੀ ਨੇ ਇਹ ਤੇ ਵੀ ਸਪਰੇਅ ਛਿੜਕਤੀ, ਕਹਿੰਦਾ ਇਹਨੂੰ ਜਰ ਨਹੀਂ ਲੱਗਦੀ।
ਉਹ ਮੱਛਰ ਜਾ ਮਛਰੀ ਜੀ ਆ ਉੱਤੇ ਡਿੱਗੀ ਜਾਂਦੀ ਆ ਖੇਤਾਂ 'ਚ, ਹੁਣ ਝੋਨੇ 'ਚ ਨਿਕਲਦੀ।
ਹੂੰ।
ਗੰਦ ਵੱਜ ਜਾਂਦਾ।
ਚਲੋ ਮੈਂ ਬਾਹਰ ਖੋਲਾਂ।
ਹੋਰ ਉਹ ਆਖਰੂ ਨਾ ਇੰਨਾ ਕੁ ਵੀ ਆਪਾਂ ਨੂੰ ਬਹੁਤ ਸੁੱਖ ਹੋ ਗਿਆ ਹੁਣ। ਨਾ ਵਾਰੀ ਨਾ ਘਰੇ ਤਾਂ ਆ ਜਾਂਦੇ, ਘੁੱਟ ਚਾਹ ਕਰਕੇ ਪੀ ਲੈਂਦੇ।
ਹੂੰ।
ਅੱਗੇ ਤੁਰਨਾ ਹੀ ਔਖਾ ਹੋ ਜਾਂਦਾ ਸੀ।
ਵੀਲਚੇਅਰ ਤਾਂ ਇੱਥੇ ਹੀ ਖੜੀ ਰਹਿਣ ਦਿੰਦੇ ਆ।
ਹਾਂ ਹਾਂ, ਖੜੀ ਰਹਿਣ ਦੇ ਕੋਈ ਗਾਂਹ, ਫਿਰ ਆਪਾਂ ਗੱਡੀ ਆਉਂਦੀ ਲੈ ਚੱਲਾਂਗੇ।
ਹਾਂ ਬਸ।
ਕਰਦੇ ਸਟਾਪ। ਹਾਂਜੀ, ਕੀ ਹਾਲ ਆ ਜੀ? ਹੋਰ ਆਪਾਂ ਠੀਕ ਠਾਕ ਆ ਜੀ, ਵਧੀਆ, ਵਾਹਿਗੁਰੂ ਦੀ ਕਿਰਪਾ ਨਾਲ। ਤੇ ਸਹਿਜ ਗਿਆ ਸਕੂਲ ਤੇ ਆਪਾਂ ਕੰਮ ਧੰਦੇ ਕਰਕੇ ਹੋ ਗਏ ਵਿਹਲੇ, ਜਾਂਦੇ ਹਾਂ ਦੁਕਾਨ ਬੰਨੀ। ਤੇ ਹੋਰ ਵਧੀਆ ਜੀ, ਠੀਕ ਠਾਕ ਆ ਪਰਮਾਤਮਾ ਦੀ ਕਿਰਪਾ ਨਾਲ। ਤੇ ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਜ਼ਰੂਰ ਵੇਖਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਤਾਂ ਕਿ ਤੁਹਾਡੇ ਤੱਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਸਕੇ, ਹੈ ਨਾ। ਤੇ ਹੋਰ ਠੀਕ ਆ ਜੀ, ਆਪਾਂ ਬਸ ਚੱਲਦੇ ਹਾਂ, ਕਰਦੇ ਹਾਂ ਕੰਮ ਧੰਦਾ ਸ਼ੁਰੂ ਆਪਦਾ ਜਾ ਕੇ। ਤੇ ਵਾਹਿਗੁਰੂ ਦੀ ਕਿਰਪਾ ਨਾਲ ਕੇਰਾਂ ਦਾ ਸਾਰਾ ਕੁਛ ਵਧੀਆ ਚੱਲ ਰਿਹਾ ਜੀ। ਤੇ ਹੋਰ ਤੁਸੀਂ ਸੁਣਾਓ ਜੀ, ਕੀ ਹਾਲ ਚਾਲ ਆ, ਹੈ ਨਾ? ਤੇ ਤੁਹਾਨੂੰ ਦੱਸਿਆ ਹੀ ਹੈ ਨਾ, ਸੂਟ ਸਾਟ ਹੋਰ ਆ ਗਏ ਸਿਲਾਈ ਵਾਲੇ, ਬਸ ਉਹਨਾਂ ਨੂੰ ਕਰਦੇ ਹਾਂ ਸ਼ੁਰੂ। ਤੇ ਕੁਛ ਕਢਾਈ ਵਾਲੇ ਹਾਲੇ ਵਿਚਾਲੇ ਲਮਕੀ ਜਿਹੇ ਜਾਂਦੇ, ਉਹਨਾਂ ਨੂੰ ਕਰਦੇ ਹਾਂ ਕੰਪਲੀਟ। ਤੇ ਹੋਰ ਵਧੀਆ ਜੀ, ਬਸ ਸਰਦੀ ਸਟਾਰਟ ਹੋ ਗਈ ਹੈ। ਕੁਛ ਸਰਦੀ ਵਾਲੇ ਕੱਪੜੇ ਕੱਢ ਕੁੱਢ ਲਏ ਆ, ਕੁਛ ਪਏ ਆ, ਕਰਦੇ ਆ ਬਸ ਉਹਨਾਂ ਦੀ ਵੀ ਸੈਟਿੰਗ। ਤੇ ਹੋਰ ਵਧੀਆ ਜੀ, ਹੈ ਨਾ। ਕੱਪੜੇ ਧੋਤੇ ਅੱਜ, 2 ਦਿਨਾਂ 'ਚ ਧੋਤੇ ਆ। ਤੇ ਹੋਰ ਬਾਕੀ ਸਾਰਾ ਕੁਛ ਓਕੇ ਆ। ਤੇ ਉਹ ਮੇਰੀ ਐਨਕ ਫੜਾਈ ਯਾਰ ਚੱਕ ਕੇ, ਉਹ ਪਈ ਲਿਫਾਫਾ ਹੀ ਚੱਕ ਲਈ ਚਿੱਟਾ ਜਿਹਾ, ਇਹ ਵੀ ਉਰੇ ਰੱਖ ਦੇ। ਚਲੋ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਕੁਛ ਚਿਰ 'ਚ। ਬਾਕੀ ਵਧੀਆ ਜੀ, ਠੀਕ ਠਾਕ ਹੈ। ਵੀਡੀਓ ਜ਼ਰੂਰ ਦੇਖਿਆ ਕਰੋ ਜੀ, ਪਿਆਰੇ ਪਿਆਰੇ ਕਮੈਂਟ ਕਰਿਆ ਕਰੋ, ਲਾਈਕ ਸ਼ੇਅਰ ਵੀ ਕਰ ਦਿਆ ਕਰੋ, ਹੈ ਨਾ ਜੀ, ਤਾਂ ਕਿ ਆਪਣਾ ਤੁਹਾਡਾ ਸਪੋਰਟ ਆਪਣੇ ਨਾਲ ਇਸੇ ਤਰ੍ਹਾਂ ਬਣਿਆ ਰਹੇ। ਅਸੀਂ ਤਾਂ ਚੱਕਰ ਮਾਰ ਜਾਂਦੇ ਆ। ਗੱਡੀ ਆਪਾਂ ਇੱਥੇ ਠੱਲਣ ਲੱਗ ਗਏ ਜੀ। ਜੇ ਆਪਾਂ ਉੱਧਰ ਠੱਲ ਦਿੰਦੇ ਨਾ, ਨਾਰਾਜ਼ ਹੋ ਜਾਂਦੀ ਆਪਣੇ ਨਾਲ, ਤਾਂ ਆਪਾਂ ਇੱਥੇ ਠੱਲ ਦਿੰਦੇ ਹਾਂ। ਸਟੈਂਡ ਪਿਆ ਇੱਧਰ। ਹਲੇ ਮਨੀ ਪਲਾਂਟ ਦੀ ਸੈਟਿੰਗ ਕਰਨ ਵਾਲੀ ਵਿਚਾਰੇ ਦੀ। ਇਹਨੂੰ ਵੀ ਯਾਰ ਤਾਂਹ ਨੂੰ ਕਰਕੇ ਬੰਨ੍ਹਣਗੇ, ਹਨਾ। ਇੱਥੇ ਇੱਕ ਦਿਨ ਲਵਾ ਲਈਏ ਉਹਦਾ, ਨਹੀਂ ਤਾਂ ਆਪ ਹੀ ਕਰ ਲਾਂਗੇ, ਇੰਨੇ ਕੁ ਤਾਂ ਮਿਸਤਰੀ ਆਪਾਂ ਹੈਗੇ ਹੀ ਆ।
ਹਾਂ, ਹੁਣ ਉਹ ਟਾਈਮ ਸਾਰਾ ਮੋਬਾਈਲ ਤੇ ਖਰਾਬ ਹੋ ਜਾਂਦਾ। ਜਿਹੜਾ ਪੁਰਾਣੇ ਸਮੇਂ ਦੀਆਂ ਗੱਲਾਂ ਬਾਤਾਂ ਸੀ ਨਾ, ਉਹ ਤਾਂ ਗੱਲਾਂ ਬਾਤਾਂ ਹੀ ਕੁਝ ਹੋਰ ਸੀ। ਉਦੋਂ ਸੌਖੀ ਵੀ ਸੀਗੀ ਦੁਨੀਆ। ਹੁਣ ਈਰਖਾ ਬਾਹਲੀ ਆ, ਰੰਜਿਸ਼ ਬਾਹਲੀ ਆ, ਮੋਹ ਪਿਆਰ ਹੈ ਨਹੀਂ ਹੁਣ, ਇਹ ਸਾਰਾ ਕੁਛ ਇੱਦਾਂ ਚੱਲੀ ਜਾਂਦਾ। ਚਲੋ, ਜਿਵੇਂ ਚੱਲ ਸੋ ਚੱਲ ਬਣੀ ਪਈ ਆ, ਕੋਈ ਕਿਸੇ ਤੇ ਰੋਟੀ ਖਾਂਦੇ ਤੇ ਕੋਈ ਖੁਸ਼ ਨਹੀਂ, ਬਸ ਹੁਣ ਇਹ ਸਾਰਾ ਕੁਛ ਹੋ ਗਿਆ, ਹੈ ਨਾ ਜੀ। ਆਪਾਂ ਅੱਜ ਸਹੀ 9 ਵਜੇ ਪਹੁੰਚ ਗਏ ਹਾਂ ਆਪਦੇ ਕਾਰੋਬਾਰ 'ਚ। ਧੂਪ ਬੱਤੀ ਆਪਾਂ ਕਰਤੀ ਆ ਤੇ ਚਲੋ ਦਿਨ ਆਪਣਾ ਵਧੀਆ ਪਰਮਾਤਮਾ ਦੀ ਕਿਰਪਾ ਨਾਲ ਤੇ ਤੁਹਾਡੀ ਕਿਰਪਾ ਨਾਲ ਸੋਹਣਾ ਲੰਘੇ। ਵਾਹਿਗੁਰੂ ਤੋਂ ਇਹੀ ਆਸ ਕਰਦੇ ਹਾਂ ਜੀ, ਸਾਰਿਆਂ ਨੂੰ ਵਾਹਿਗੁਰੂ ਖੁਸ਼ ਰੱਖੇ। ਤੇ ਆਪਣੇ ਦੋ ਦੁਪੱਟਿਆਂ ਤੇ ਲੈਸ ਲਾਉਣ ਵਾਲੀ ਪਈ ਆ, ਸੂਟ ਕਢਾਏ ਸੀ, ਤੇ ਇੱਕ ਮੇਰਾ ਖੁਦ ਦਾ ਸੂਟ ਹਾਲੇ ਤਿਆਰ ਕਰਨ ਵਾਲਾ ਪਿਆ, ਜੋ ਕਿ ਦੀਵਾਲੀ ਤੋਂ ਪਹਿਲਾਂ ਦਾ ਪਿਆ, ਉਹਨੂੰ ਮੈਂ ਹੱਥ ਹੀ ਨਹੀਂ ਲਾਇਆ। ਤੇ ਓਕੇ, ਆਪਾਂ ਹੌਲੀ ਹੌਲੀ ਕਰੀ ਜਾਂਦੇ ਹਾਂ ਕਾਰਵਾਈ ਦਿਨ ਤੱਕ। ਤੇ ਇਹਦਾ ਸੂਟ ਹਾਲੇ ਆਪਾਂ ਥੋੜ੍ਹਾ ਜਲਦੀ ਦੇਣਾ ਕਢਾਈ ਵਾਲਾ, ਉਹ ਆਪਾਂ ਕੱਢੀ ਜਾਂਦੇ ਹਾਂ ਤੇ ਵੇਖਦੇ ਹਾਂ ਉਹਦੇ 'ਚ ਕੀ ਗਾ ਸਿਸਟਮ, ਕੀ ਕੰਮ ਧੰਦਾ ਕਰਨਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿੱਦਾਂ ਜੀ?
ਮੇਰੀ ਵੀਡੀਓ ਬਣਾਉਂਗਾ।
ਤੇ ਹੋਰ ਠੀਕ ਠਾਕ ਆ। ਅੱਜ ਫਿਰ ਆਪਣੀ ਲੀਵ ਹੋ ਗਈ। ਚੱਲ ਕੋਈ ਨੀ।
ਮੈਂ ਆਈ ਜਾਂਦਾ ਸੀ ਟਰਾਲੀ ਲੈ ਕੇ, ਦਾਦੂ ਮਗਰ ਹਾਰਨ ਮਾਰੀ ਜਾਵੇ। ਕਿਹੜਾ ਗਾ ਦੇਖਾ, ਮੈਂ ਪਾਸੇ ਕਰਕੇ ਰੋਕ ਲਿਆ। ਫਿਰ ਗੁਰਬਾਜ ਚੱਲ ਗਈ, ਮੈਂ ਕਿਹਾ ਇਹ ਤਾਂ ਦਾਦੂ ਆ।
ਹਾਂ।
ਝੋਨਾ ਵੱਢਦੀ ਚਾਚਾ ਕੱਲ੍ਹ। ਕਿੰਨੇ ਵੱਢਦਾ ਚਾਚਾ ਇਹ?
ਚਲੋ ਜੀ, ਵਧੀਆ ਹੈ ਨਾ, ਸਾਰਾ ਕੁਛ ਹੋਈ ਜਾਂਦਾ। ਪਰ ਸਮੇਂ ਸਮੇਂ ਦੀ ਗੱਲ ਹੈ ਜੀ, ਸਮੇਂ ਸਮੇਂ ਨਾਲ ਸਭ ਕੁਛ ਚੇਂਜ ਹੋਈ ਜਾਂਦਾ, ਕਿਸੇ ਦੇ ਵੱਸ ਦੀ ਗੱਲ ਨਹੀਂ। ਜਿੱਦਾਂ ਮਾਹੌਲ ਬਦਲ ਜਾਂਦਾ, ਉੱਦਾਂ ਲੋਕ ਬਦਲ ਜਾਂਦੇ ਆ। ਕੰਮ ਧੰਦਾ ਕਰ ਲਾਂ ਮੈਂ ਸ਼ੁਰੂ। ਤੇ ਬਾਕੀ ਵਧੀਆ ਜੀ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਆਪਾਂ ਅੱਜ ਦਾ ਬਲੌਗ ਇੱਥੇ ਹੀ ਐਂਡ ਕਰਾਂਗੇ ਤੇ ਕੱਲ੍ਹ ਨੂੰ ਤੁਹਾਨੂੰ ਕਿਸੇ ਨਵੇਂ ਬਲੌਗ ਨਾਲ ਮਿਲਾਂਗੇ। ਤੇ ਓਨਾ ਚਿਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਬਾਏ ਬਾਏ ਜੀ।
ਨਹੀਂ, ਇਹਦੇ ਚ ਇੱਥੇ ਹੋਊਗਾ।